ਲੇ ਅਸੀਂ ਤਾਂ ਇਹ ਐਡੀ ਤੇ ਆ ਕੁੜੀ ਜਗਦੀ ਯਾਰ ਠੀਕ ਆ ਠੀਕਾ ਭਈਆ ਸਿੰਘੇੜੇ ਦੇ ਹਲਾਤ ਨੇ ਬਾਈ ਬਰਨਾਲੇ ਦੇ ਲੱਗੇ ਸਿੰਘੜਾ ਪਿੰਡ ਆ ਸੀਰਾ ਵੀ ਵਿੱਚ ਹੀ ਆ ਆ ਦੇਖ ਮਸਾ ਵੀਰੇ ਬੋਲ ਮੂੰਹ ਦਿਖਾਓ ਆ ਦਿਵਾਲੀ ਦੇ ਦਿਨ ਤੇ ਹੈਨਾ ਇਧਰ ਚਾਕ ਜਾ ਰਹੀ ਆ ਜਾ ਰਹੀ ਆ ਬਿਜਾਉਂਦੀ ਆ ਸੀਰੇ ਬੋਲ ਵੀਰੇ ਜਾ ਓ ਜਾਨੀ ਦਾ ਘਾਨ ਹੋ ਰਿਹਾ ਦੇਖਣਾ ਮੁੱਖ ਮੰਤਰੀ ਸਾਡਾ ਇਹਦਾ ਵੀ ਪੰਜਾਬ ਤੋਂ ਨਸ਼ਾ ਬੰਦ ਹੋ ਗਿਆ ਤੇ ਅੱਜ ਦੀਵਾਲੀ ਦਾ ਤਿਹਾਰ ਜੀ ਮੈਂ ਪਹਿਲਾਂ ਵੀ ਕਿਹਾ ਸੀ ਵੀ ਅੱਜ ਦੇ ਦਿਨ ਸਭ ਤੋਂ ਵੱਧ ਦੀਵਾਲੀ ਤੇ ਨਸ਼ਾ ਵਿਕੂਗਾ ਤੇ ਆ ਹਾਲਾ ਨੌਜਵਾਨਾਂ ਦੇ ਕਿਹੜੇ ਚਾਨ ਆਸੀਂ ਦੀਵਾਲੀਆਂ ਮਨਾਈਏ ਭਾਈ ਦੱਸੋ ਇਹਦਾ ਯਾਰ ਦੇਖ ਲੈ ਹੁਣ ਇਹ ਦਿੱਕਾ ਪਿਆ ਨਹੀਂ ਚੱਲ ਜਾਂਦਾ ਇਹ ਹਾਂਜੀ ਵੀਰੇ ਰਾਜੂ ਬਰਨਾਲੇ ਕਿੱਥੇ ਦੀ ਵੀਡੀਓ ਹੈ ਵੀਰੇ ਬਰਨਾਲੇ ਸਿੰਘੇੜੇ ਪਿੰਡ ਦੀ ਵੀਡੀਓ ਹੈ ਇਹ ਐਮ ਸੀ ਸਾਹਿਬ ਤੇ ਮੁੰਡੇ ਖੜੇ ਐਮ ਸੀ ਸਾਹਿਬ ਤਾਂ ਮੁੰਡਾ ਖੜਾਗਾ ਇਹ ਏ ਆਪਾਂ ਤਾਂ ਵੀਰੇ ਦੇਖ ਲਿਆ ਸੰਘੇੜੇ ਪਿੰਡ ਦੇ ਮੁੰਡੇ ਨੇ ਖੇਤ ਆ ਇੱਥੇ ਕੁਦਰਤੀ ਨਿਗਾ ਵੱਜ ਗਈ ਉਹ ਕੁਝ ਭਰਾ ਆਪਣੇ ਹੋਰ ਖੜੇ ਨੇ ਆ ਆ ਗਿਆ ਪਹਿਲਾਂ ਤੁਸੀਂ ਕੀ ਕਰਦੇ ਪਿੰਡ ਦੇ ਮੁੰਡੇ ਲਿਤੇ ਨੇਗੇ ਪਿੰਡਾਂ ਦੇ ਵਿੱਚੋਂ ਮੁੰਡੇ ਬੁਲਾਏ ਨੇ ਜਿਹੜੇ ਲਾਗੇ ਲਾਗੇ ਪੈੜ ਰਹੇ ਉਹ ਬਾਈ ਬੁਲਾਏ ਨੇ ਕਿ ਉਹਨਾਂ ਨੂੰ ਸੱਦਿਆ ਹੈ ਨਾ ਤੇ ਆ ਸੀਰੇ ਬਾਈ ਤੇਰੀ ਵੀਡੀਓ ਵਿੱਚ ਚਲੀ ਜਾਂਦਾ ਉਹ ਆ ਜਾ ਆ ਦੇਖ ਲੈ ਕਾਲੇ ਬਾਈ ਆ ਦੇਖ ਲੈ ਕੋਈ ਜੀਵਨੇ ਦੱਸਿਆ ਮੈਨੂੰ ਕਹਿੰਦਾ ਤੇਰੇ ਠੀਕ ਆ ਠੀਕ ਆ ਵੀਰੇ ਮੈਂ ਖਾ ਚੱਲ ਆਪਾਂ ਚੱਲੋ sire break ਕਰਦੀਆਂ ਹਾਂ ਵਾੜੀ ਕਿਰਪਾ ਹਣਾ ਭਰਾਵਾਂ ਨੇ ਕੇਰ ਤੇ ਇਹਨੂੰ ਬੜਾ ਦੇਖੋ ਆ ਮੁੰਡੇ ਦੀ ਆ ਦੇਖ ਲੈਣਾ ਆ ਦੇਖ ਲੈ ਭਰਾ ਮੇਰੇ ਆ ਸੀ ਦੇਖ ਲਿਆਗਾ ਭਾਈ ਨੌਜਵਾਨ ਪੂਰਾ ਚੋਬਰ ਆ ਯਾਰ ਮੁੰਡਾ ਮਖਿਆ ਭਾਈ ਯਾਰ ਸਿਰੇ ਪੂਰਾ ਨੌਜਵਾਨ ਲੈ ਆ ਆ ਟਿਕਾ ਲੱਗਾ ਹੋਇਆ ਮੇਰੇ ਦੇਖ ਸਿਰੇ ਸਿਰੇ ਉਹਨਾਂ ਲੱਤਾਂ ਮਾਰ ਭੈਣ ਇਹਦਾ ਜਮਾ ਪਿਆ ਸੀ ਗੁੰਗਾ ਹੈ ਬਾਪ ਲੈ ਵੀਰੇ ਦੇ ਹਾਲਾਤ ਨੇ ਇਹ ਤੇ ਸਾਡੇ ਇਹ ਥੱਪੜ ਦਾ ਇਹ ਆ ਖੰਡੜਾਈ ਜਾਂਦਾ ਇਹਨੂੰ ਹੱਸਦਾ ਇਹਦਾ ਬਾਪੂ ਕੋਹਣਾਗਾ ਬਾਪੂ ਆਹ ਹੈ ਇਹਦਾ ਆਏ ਇਹਦੇ ਬਾਪੂ ਆ ਵੀਰੇ ਹਾਂ ਕੁਛ ਨਹੀਂ ਇਹਨੂੰ ਥੱਪੜ ਕੀ ਲਾਈਏ ਬਾਈ ਸੀਰੀਆ ਆਹ ਬਾਪੂ ਆ ਵਿਚਾਰਾ ਗਰੀਬੰਦਾ ਯਾਰ ਇਹ ਗਰੀਬੰਦਾ ਸੀਰੀ ਰਾਂਦਾ ਬਾਈ ਨਾਲੇ ਉਹਦੀ ਛੇ ਦੇਖ ਲੈ ਵਿਚਾਰੀ ਨਾਲੇ ਆਹ ਦੇਖ ਲੈ ਇਹਦੀ ਛੇ ਦੇਖ ਲੈ ਕੁੜੀ ਜਮੇ ਦੀ ਦੋ ਕੰਮ ਆ ਯਾਰ ਮਸਾਵਾਤ ਨੂੰ ਪਾਲਦਾਗਾ ਉਹ ਮੈਂ